ਫਗਵਾੜਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ। ਹੁਣ ਅਣਖੀ ਨਗਰ ਵਿੱਚ ਚੋਰਾਂ ਨੇ ਇੱਕ ਘਰ ਨੂੰ ਬਣਾਇਆ ਨਿਸ਼ਾਨਾ। ਘਰ ਦੇ ਵਿੱਚੋਂ ਦੋ ਮੋਬਾਈਲ, 20,000 ਦੀ ਨਕਦੀ ਅਤੇ ਦੋ ਚਾਂਦੀ ਦੇ ਕੜੇ ਲੈ ਕੇ ਚੋਰ ਹੋਏ ਫਰਾਰ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਦੋਨੇ ਦੋਨੇ ਹੱਥਾਂ ਦੇ ਕੜੇ?
ਦੋਨੇ ਦੋਨਾਂ ਹੱਥਾਂ ਦੇ ਜੀ।
ਕਾਹਦੇ, ਚਾਂਦੀ ਦੇ ਸੀ?
ਚਾਂਦੀ ਸੀ, ਮੋਟੇ ਕੜੇ ਸੀਗੇ, ਦੋ ਹੀ ਲਾ ਕੇ ਲੈ ਗਏ।
ਕਰ ਲਓ ਉਧਰ।
ਇੱਥੇ ਲੱਗਾ ਜੀ ਮੋਬਾਈਲ ਜੀ। ਇੱਥੋਂ ਅਸੀਂ ਸੁੱਤੇ ਪਏ ਸੀਗੇ ਤੇ ਦੋ ਮੋਬਾਈਲ ਇੱਥੇ ਲੱਗੀਆਂ ਸੀਗੀਆਂ। ਕੁੜੀ ਇੱਥੇ ਸੁੱਤੀ ਸੀਗੀ ਮੇਰੀ। ਪੈਸੇ ਦਾ ਇਹ ਥੱਲੇ 20,000 ਰੁਪਏ ਥੱਲੇ ਪਿਆ ਸੀਗਾ। ਦੋ ਮੋਬਾਈਲ ਇੱਥੇ ਸੀਗਾ ਤੇ ਕੁੜੀ ਇੱਥੇ ਲੰਮੇ ਸੁੱਤੀ ਪਈ ਸੀ, ਦੋ ਕੜਾ ਲਾ ਕੇ ਲੈ ਗਏ ਇੱਥੋਂ ਹੱਥੋਂ।
हमारा नाम फूलझड़ी है।
हैं?
फूलझड़ी।
तो क्या मामला क्या है यहाँ?
यह क्या, मेरा लड़का सोया था, रात के 12 बजे हम लोग जगा था। उसके बाद में बहुत सोया था, सुबह उठा, गाड़ी लेके जाएगा मंडी, फ़ोन आया नहीं, मोबाइल खोजने लगा, मोबाइल है, दो मोबाइल है नहीं।
कितने मोबाइल थे?
दो मोबाइल।
तो कोई कैश वगैरह भी था?
कैश 20,000 था।
20,000?
हाँ, वो बच्चे का कड़ा भी था, ये बच्चे का।
कड़े कितने, दो थे?
दो, दोनों हाथ के बच्चे के चांदी के कड़े है। सुबह पता लगा, रात को तो कुछ पता लगा नहीं। हमें ये डर है जब बच्चे सोया है किसी दिन तो बच्चे का कोई बात नहीं हो जाए।
तो कहाँ पड़ता है ये एरिया?
ये अनक्की नगर।
अनखी नगर। तो कितनी देर से यहाँ रहते हैं?
ये हम 7 साल हो गए।
तो किराए पे रहते हैं आप?
किराए पे रहते हैं, पहले कभी चोरी नहीं हुआ।
कभी नहीं हुआ?
नहीं।
तो पुलिस कंप्लेंट की इस मामले को लेकर?
हाँ, किए, करके अभी आया।
तो पुलिस आई थी?
पुलिस नहीं आया, आएंगे पुलिस।
ਨਾ ਆਪਣਾ?
ਵਿਕਾਸ ਸਾਹੂ ਜੀ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਅਣਖੀ ਨਗਰ, ਗਲੀ ਨੰਬਰ 5 ਜੀ।
ਤੇ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਇੱਕ ਘਰ ਦੇ ਵਿੱਚ ਆਪਣੇ ਬੈਠੇ ਆ?
ਮਾਮਲਾ ਇਹ ਹੈ ਜੀ, ਆਪਣਾ ਦੋ ਦੋ ਮੋਬਾਈਲ ਚੋਰੀ ਹੋਏ ਜੀ। ਇੱਕ ਆਪਣਾ 20,000 ਰੁਪਏ ਕੈਸ਼ ਚੋਰੀ ਹੋਇਆ ਜੀ, ਇੱਕ ਕੁੜੀ ਦਾ ਕੜਾ ਚੋਰੀ ਹੋਇਆ ਜੀ, ਉਹ ਵੀ ਹੱਥੋਂ ਲਾ ਕੇ ਲੈ ਗਏ ਜੀ।
ਕੜੇ ਚਾਂਦੀ ਦੇ ਸੀ?
ਚਾਂਦੀ ਦੇ ਸੀਗੇ ਜੀ।
ਦੋਨੇ ਕੜੇ ਲੈ ਕੇ ਗਏ?
ਦੋਨੇ ਕੜੇ ਜੀ।
ਤੇ ਕੁੜੀ ਦਾ ਨਾਂ ਕੀ ਛੋਟੀ ਦਾ?
ਮੋਹਿਨੀ।
ਹੈਂ?
ਮੋਹਿਨੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋ ਗਈ?
ਜਦੋਂ ਮੈਂ ਸਵੇਰੇ ਉੱਠਿਆ, ਜਦੋਂ 5 ਵਜੇ ਅਲਾਰਮ ਲਾਇਆ ਹੈ, 5 ਵਜੇ ਉੱਠਦਾ ਮੈਂ ਜਦੋਂ, ਤੇ ਮੋਬਾਈਲ ਮੈਂ ਸੋਚਿਆ ਅਲਾਰਮ ਕੱਲ੍ਹ ਹੀ ਨਹੀਂ ਵੱਜਿਆ ਜੀ। ਜਦ ਮੰਡੀ ਦਾ ਕੰਮ ਕਰਦਾ ਹੁੰਦਾ ਮੈਂ, ਫਿਰ ਜਦੋਂ ਉੱਠਿਆ ਦੇਖਿਆ ਮੋਬਾਈਲ ਹੀ ਹੈ ਨਹੀਂ। ਫਿਰ ਮੈਂ ਸੋਚਿਆ ਜਦੋਂ ਸਾਈਡ 'ਤੇ ਡਿੱਗਿਆ ਹੋਊਗਾ ਸਾਈਡ 'ਤੇ।
ਕਿਹੜੇ ਮੋਬਾਈਲ ਸੀਗੇ ਆਪਣੇ?
ਵੀਵੋ Y33 ਜੀ।
ਤੇ ਦੂਜਾ ਮੋਬਾਈਲ?
ਦੂਜੇ ਦਾ ਜੀ ਆ ਡੱਬਾ ਜੀ।
ਕੀ ਨਾਂ ਸੀ ਉਹਦਾ?
ਓਪੋ ਜੀ।
ਓਪੋ ਦਾ।
ਹਾਂਜੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਇਹ ਹੈਗਾ ਜੀ ਆਪਣਾ ਜੀ ਇੱਕ 20,000 ਦਾ ਮੋਬਾਈਲ ਆ ਸੀਗਾ ਜੀ, 13,000 ਦਾ ਉਹ ਸੀਗਾ ਜੀ, 20,000 ਰੁਪਏ ਕੈਸ਼, 4,000 ਦਾ ਕੜਾ ਸੀਗਾ ਜੀ।
ਤੇ ਟੋਟਲ ਕਿੰਨਾ ਕੁ ਬਣ ਗਿਆ ਲਗਭਗ?
ਇਹ ਬਣ ਗਿਆ ਤੁਹਾਡਾ 20, 30, 33, 27, 37, 37, ਇਹ 67,000।
ਠੀਕ ਹੈ। ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹੁਣ ਇਹ ਕੰਪਲੇਂਟ ਕਰਕੇ ਆਏ ਜੀ।
ਤੇ ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਆਈ, ਹੁਣ ਕੰਪਲੇਂਟ ਹੁਣੀ ਕਰਕੇ ਆਏ, ਜਸਟ ਕਰਕੇ ਹੀ ਆਏ ਆ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਇਹ ਇੱਦਾਂ ਹੀ ਸੋਚਦੇ ਫਟਾਫਟ ਵੀ ਜਿਹੜਾ ਫੜ ਹੋ ਜਾਵੇ ਬੰਦਾ। ਅੱਗੇ ਇੱਦਾਂ ਦਾ ਕਾਂਡ ਜਿੱਦਾਂ ਅਸੀਂ ਸੁੱਤੇ ਹੁੰਦੇ ਹਾਂ ਜਾਂ ਪਏ ਹੁੰਦੇ ਹਾਂ, ਹੋਰ ਕੋਈ ਕਾਂਡ ਨਾ ਕਰ ਜਾਵੇ ਕੋਈ।
ਕੋਈ ਕੈਮਰਿਆਂ 'ਚ ਆਏ ਬੰਦੇ?
ਕੈਮਰੇ ਤੇ ਚੈੱਕ ਨਹੀਂ ਕਰਾਏ ਜੀ।
ਕੋਈ ਇੱਥੇ ਲੱਗੇ ਆਪਣੇ CCTV ਕੈਮਰੇ?
ਹਾਂ ਲੱਗੇ, ਹਾਂ ਲੱਗੀ ਹੈ, ਦੋ ਤਿੰਨ ਕੈਮਰੇ ਲੱਗੇ ਹੋਏ ਜੀ ਰੋਡ 'ਤੇ।